ਸਤਿ ਸ੍ਰੀ ਅਕਾਲ ਦੋਸਤੋ, Kabaddi ਹਾਈਲਾਈਟ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਲੈ ਕੇ ਹਾਜ਼ਰ ਹਾਂ 28 October 2025 ਦੇ ਫਾਈਨਲ ਮੈਚ ਦੀ ਵੀਡੀਓ। ਗੱਲ ਕਰਦੇ ਹਾਂ ਪਹਿਲੇ Kabaddi ਕੱਪ ਮਿੱਤਰੋ, ਜੋ ਹਰਿਆਣਾ ਭਨਭੌਰੀ ਹਿਸਾਰ ਵਿਚਕਾਰ ਕਰਾਇਆ ਗਿਆ। ਇੱਥੇ ਫਾਈਨਲ ਮੈਚ ਭਨਭੌਰੀ ਵਰਸਸ ਸਾਮਣ ਪੁੱਠੀ ਵਿਚਕਾਰ ਖੇਡਿਆ ਗਿਆ। ਇੱਥੇ ਫਸਟ ਸਾਮਣ ਪੁੱਠੀ ਰਹੀ ਤੇ ਸੈਕੰਡ ਭਨਭੌਰੀ। ਇੱਥੇ ਬੈਸਟ ਰੇਡਰ ਦੀ ਗੱਲ ਕਰੀਏ ਤਾਂ ਸਚਿਨ ਤੇ ਦੀਪੂ ਦੋਵੇਂ ਜੁਆਇੰਟ ਰਹੇ ਤੇ ਬੈਸਟ ਜਾਫੀ ਅਜੇ ਅਲੇਵਾ ਵਾਲਾ ਰਿਹਾ। ਬਾਕੀ ਤੁਹਾਨੂੰ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ, ਨਾਲ ਹੀ ਚੈਨਲ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਸੀਂ ਮਿਸ ਨਾ ਕਰੋ।
ਥੱਪੀ ਕੁਝ ਕਰਾ। ਕਿਲਕੀ ਮਾਰ ਦੋ। क्या बात है, ਥੱਪੀ ਵੀ ਵੱਜੀ ਹੈ ਭਾਈ। ਉਧਰ ਫੇਰ Kabaddi ਪੈ ਗਈ ਹੈ ਭਾਈ, ਅੰਸ਼ੂ ਕੀ Kabaddi ਹੈ ਮੁਕੇਸ਼ੀ ਭਾਈ।
ਅੰਸ਼ੂ, ਸਾਮਣ ਪੁੱਠੀ ਵਾਲੇ ਕੀ ਰੇਡ ਆ ਗਈ ਹੈ। ਵਤਨ, ਵਤਨ।
चंदगी का पोता वाल्मीकिया में 200 रुपए कैश है। या कैश 200 रुपया की।
2100।